ਹੈਲੋ ਜੀ, ਤੁਹਾਡਾ ਮੇਰੇ ਚੈਨਲ Cooking of Punjab ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਆਲੂ ਬਤਾਊਆਂ ਦੀ ਸੁੱਕੀ ਸਬਜ਼ੀ। ਸਭ ਤੋਂ ਪਹਿਲਾਂ ਮੈਂ ਆਲੂਆਂ ਨੂੰ ਧੋ ਸਮਾਰ ਕੇ ਕੱਟ ਲਿਆ ਤੇ ਪਾਣੀ ਵਿੱਚ ਡੋਬ ਦਿੱਤਾ ਤਾਂ ਜੋ ਇਹ ਕਾਲੇ ਨਾ ਹੋਣ। ਇੱਧਰ ਮੈਂ ਬਤਾਊਆਂ ਨੂੰ ਵੀ ਧੋ ਸਮਾਰ ਕੇ ਕੱਟ ਕੇ ਪਾਣੀ ਵਿੱਚ ਡੋਬ ਦਿੱਤਾ ਤਾਂ ਜੋ ਆਪਣੇ ਬਤਾਊਂ ਕਾਲੇ ਨਾ ਹੋਣ। ਤੇ ਇੱਧਰ ਚਾਰ ਪਿਆਜ਼ ਮੀਡੀਅਮ ਸਾਈਜ਼ ਦੇ ਬਰੀਕ ਕੱਟ ਲਏ ਤੇ ਚਾਰ ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਲਸਣ ਤੇ ਅਦਰਕ ਤੇ ਇੱਕ ਲਾਲ ਟਮਾਟਰ। ਹਰੀਆਂ ਮਿਰਚਾਂ ਤੇ ਅਦਰਕ ਤੇ ਲਸਣ ਨੂੰ ਆਪਾਂ ਬਰੀਕ ਕੁੰਡੀ ਵਿੱਚ ਕੁੱਟ ਲਵਾਂਗੇ। ਲਓ ਜੀ, ਗੈਸ ਤੇ ਕੜਾਹੀ ਰੱਖ ਲਈ। ਹੁਣ ਇਸ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਲਓ ਜੀ, ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਹੈ। ਹੁਣ ਇਸ ਵਿੱਚ ਬਰੀਕ ਕੱਟੇ ਹੋਏ ਪਿਆਜ਼ ਪਾਵਾਂਗੇ। ਨਾਲ ਹੀ ਇਸ ਵਿੱਚ ਅੱਧਾ ਚਮਚ ਜੀਰੇ ਦਾ ਪਾਵਾਂਗੇ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਗੋਲਡਨ ਜਿਹਾ ਹੋਣ ਤੱਕ ਭੁੰਨ ਲਵਾਂਗੇ। ਲਓ ਜੀ, ਪਿਆਜ਼ ਆਪਣੇ ਥੋੜ੍ਹੇ ਜਿਹੇ ਭੁੰਨੇ ਗਏ। ਹੁਣ ਇਸ ਵਿੱਚ ਆਪਾਂ ਹਰੀ ਮਿਰਚ, ਅਦਰਕ ਤੇ ਲਸਣ ਦਾ ਕੁੱਟਿਆ ਹੋਇਆ ਪੇਸਟ ਪਾਵਾਂਗੇ ਤੇ ਇਸ ਨੂੰ ਵੀ ਭੁੰਨ ਲਵਾਂਗੇ। ਲਓ ਜੀ, ਪਿਆਜ਼ ਆਪਣਾ ਥੋੜ੍ਹਾ ਜਿਹਾ ਭੁੰਨਿਆ ਗਿਆ। ਹੁਣ ਇਸ ਵਿੱਚ ਕੱਟੇ ਹੋਏ ਟਮਾਟਰ ਪਾਵਾਂਗੇ ਤੇ ਇਸ ਨੂੰ ਵੀ ਸੌਫਟ ਹੋਣ ਤੱਕ ਭੁੰਨਾਂਗੇ। ਲਓ ਜੀ, ਟਮਾਟਰ ਵੀ ਆਪਣੇ ਪੱਕ ਗਏ। ਹੁਣ ਆਪਾਂ ਇਸ ਵਿੱਚ ਬੇਸਿਕ ਮਸਾਲੇ ਪਾਵਾਂਗੇ। 2 ਚਮਚ ਲੂਣ ਦੇ ਪਾਵਾਂਗੇ, 1 ਚਮਚ ਹਲਦੀ ਦਾ ਤੇ ਅੱਧਾ ਚਮਚ ਦੇਗੀ ਲਾਲ ਮਿਰਚ ਤੇ ਅੱਧਾ ਚਮਚ ਗਰਮ ਮਸਾਲਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਲਾਵਾਂਗੇ, ਜਿੰਨਾ ਤੱਕ ਕਿ ਮਸਾਲਾ ਆਪਣਾ ਤੇਲ ਨਹੀਂ ਛੱਡਦਾ ਤੇ ਮਸਾਲੇ ਚੰਗੀ ਤਰ੍ਹਾਂ ਭੁੰਨ ਨਹੀਂ ਹੁੰਦੇ। ਲਓ ਜੀ, ਮਸਾਲੇ ਆਪਣੇ ਚੰਗੀ ਤਰ੍ਹਾਂ ਭੁੰਨ ਗਏ। ਹੁਣ ਇਸ ਵਿੱਚ ਕੱਟੇ ਹੋਏ ਆਲੂ ਪਾਵਾਂਗੇ।
ਸਾਰੇ ਆਲੂ ਆਪਾਂ ਪਾ ਦਿੱਤੇ। ਹੁਣ ਇਸ ਵਿੱਚ ਅੱਧੀ ਕੌਲੀ ਪਾਣੀ ਦੀ ਪਾ ਕੇ ਚੰਗੀ ਤਰ੍ਹਾਂ ਮਿਲਾਵਾਂਗੇ ਤੇ ਆਲੂਆਂ ਨੂੰ ਢੱਕ ਕੇ 10 ਮਿੰਟ ਲਈ ਪੱਕਣ ਲਈ ਰੱਖ ਦੇਵਾਂਗੇ। ਆਲੂਆਂ ਨੂੰ ਢੱਕ ਦੇਵਾਂਗੇ ਆਪਾਂ, 10 ਮਿੰਟ ਲਈ ਆਲੂਆਂ ਨੂੰ ਪੱਕਣ ਲਈ ਰੱਖ ਦੇਵਾਂਗੇ। ਗੈਸ ਨੂੰ ਆਪਾਂ ਮੀਡੀਅਮ ਫਲੇਮ ਤੇ ਕਰ ਦੇਵਾਂਗੇ। ਲਓ ਜੀ, ਆਲੂ ਆਪਣੇ ਥੋੜ੍ਹੇ ਜਿਹੇ ਪੱਕ ਗਏ। ਹੁਣ ਇਸ ਵਿੱਚ ਆਪਾਂ ਕੱਟੇ ਹੋਏ ਬਤਾਊਂ ਪਾਵਾਂਗੇ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਲਾ ਲਵਾਂਗੇ। ਢੱਕ ਕੇ 10 ਮਿੰਟ ਲਈ ਪਕਾਵਾਂਗੇ। ਬਤਾਊਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਿਆ। ਹੁਣ ਆਪਾਂ ਇਸ ਨੂੰ ਢੱਕ ਕੇ ਪਕਾਵਾਂਗੇ 10 ਮਿੰਟ ਲਈ। ਲਓ ਜੀ, 10 ਮਿੰਟ ਹੋ ਚੁੱਕੇ ਹਨ। ਹੁਣ ਆਪਾਂ ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਆਲੂ ਵੀ ਚੰਗੀ ਤਰ੍ਹਾਂ ਪੱਕ ਚੁੱਕੇ ਹਨ ਤੇ ਬਤਾਊਂ ਵੀ ਚੰਗੀ ਤਰ੍ਹਾਂ ਪੱਕ ਚੁੱਕੇ ਹਨ। ਲਓ ਜੀ, ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਜੇਕਰ ਮੇਰੀ ਰੈਸਪੀ ਥੋੜ੍ਹੀ ਜਿਹੀ ਤੁਹਾਨੂੰ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।